ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਦੀਪ ਹੈ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਵੈੜ ਦੀ ਜਾਣਕਾਰੀ ਦਿਓ ਜੀ, ਕਿੰਨਵੇਂ ਸੂਏ ਸੂਣਾ ਜੀ ਵੈੜ ਨੇ?
ਇਹਨੇ ਦੂਜੇ ਸੂਏ ਸੂਣਾ ਜੀ ਆਪਣੇ ਕੋਲ ਜੀ।
ਠੀਕ ਹੈ ਜੀ। ਪਿਛਲੇ ਸੂਏ ਬਾਈ ਦੁੱਧ ਕਿੰਨਾ ਦਿੱਤਾ ਇਹਨੇ?
17-18 ਕਿਲੋ ਚੋਇਆ ਵਾ ਜੀ ਆਪਣਾ ਪਿਛਲੇ ਸੂਏ ਜੀ।
ਠੀਕ ਹੈ ਜੀ। ਦਿਨ ਕਿੰਨੇ ਰਹਿੰਦੇ ਜੀ ਇਹਦੇ?
ਦਿਨ 11 ਕੁ ਰਹਿੰਦੇ ਆ ਜੀ ਇਹਦੇ, 13 ਤਰੀਕ ਨੂੰ ਦਿਨ ਪੂਰੇ ਆ ਜੀ ਆਪਣੇ ਹਿਸਾਬ ਨਾਲ।
ਠੀਕ ਹੈ ਜੀ। ਤੇ ਰੇਟ ਭਰਾ?
ਰੇਟ ਫੋਨ ਤੇ ਕਰਾਂਗੇ ਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਤੋਰਾ ਤਾਰਾ ਵੱਡੀ ਵੀਡੀਓ ਦਿਖਾਇਆ ਬਾਈ। ਲੋ ਭਰਾ, ਕਰਮਾਂ ਵਾਲੀ ਨੇ ਬਾਈ ਕਹਿੰਦਾ ਪਿਛਲੇ ਸੂਏ 17-18 ਲੀਟਰ ਕੱਢਿਆ ਤੇ ਥੋੜਾ ਡਰਦੀ ਆ। ਆਹ ਲੋ ਜੀ, ਢਿੱਲਾ ਢੁੱਲਾ ਦੇਖ ਲਓ। ਬਾਕੀ ਬਾਈਆਂ ਦੇ ਬੁੜੀਆਂ ਹੀ ਸਾਂਭਦੀਆਂ ਘਰੇ। ਠੀਕ ਹੈ ਜੀ। ਲੋ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਤਾਂ ਨੰਬਰ ਨੋਟ ਕਰੋ, 7528000355 ਜੀ। ਮਿਲਦੇ ਆ ਭਰਾ।